ਦਰਸ਼ਕੋ, ਤੁਹਾਨੂੰ ਪਤਾ ਹੈ ਕਿ ਜੋ ਅੱਜ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਵਾ ਤੇ ਵੱਖ-ਵੱਖ ਬੂਥਾਂ ਤੇ ਵੱਡੀ ਗਿਣਤੀ ਵਿੱਚ ਜਿਹੜੇ ਵੋਟਰ ਆਪਣੀ ਮਨਪਸੰਦ ਦੇ ਉਮੀਦਵਾਰ ਨੂੰ ਵੋਟ ਪਾ ਰਹੇ ਆ ਤੇ ਭਾਵੇਂ ਭਿਆਨਕ ਗਰਮੀ ਪੈ ਰਹੀ ਆ, ਪਰ ਫਿਰ ਵੀ ਲੋਕਾਂ 'ਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਪਰ ਹਜੇ ਤੱਕ ਇਲਾਕੇ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਦੀ ਕੋਈ ਹਜੇ ਜਾਣਕਾਰੀ ਨਹੀਂ ਮਿਲੀ। ਵੋਟਾਂ ਅਮਨ ਅਮਾਨ ਦੇ ਨਾਲ ਪੈ ਰਹੀਆਂ, ਕਿਉਂਕਿ ਪੁਲਿਸ ਪ੍ਰਸ਼ਾਸਨ ਵੀ ਪੂਰਾ ਸਖਤ ਦਿਖਾਈ ਦੇ ਰਿਹਾ ਵਾ, ਤਾਂ ਕਿ ਗਲਤ ਅਨਸਰਾਂ ਤੇ ਕੋਈ ਜਿਹੜੀ ਬਾਜ ਵਾਲੀ ਅੱਖ ਜਿਹੜੀ ਰੱਖੀ ਜਾ ਰਹੀ ਆ। ਤੇ ਹੁਣ ਅਸੀਂ ਖੜੇ ਆ ਪਿੰਡ ਬੰਗਸੀਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਵੀ ਵੱਖ-ਵੱਖ ਪਾਰਟੀਆਂ ਦੇ ਬੂਥ ਲੱਗੇ। ਮੈਂ ਇੱਕ ਵਾਰੀ ਕੈਮਰਾਮੈਨ ਕਹਾਂਗੇ, ਕਾਂਗਰਸ ਪਾਰਟੀ ਦਾ ਬੂਥ ਲੱਗਿਆ ਵਾ। ਇੱਥੋਂ ਦੇ ਜੋ ਉਮੀਦਵਾਰ ਦੇ ਵੋਟਰ ਤੇ ਸਪੋਰਟਰ ਆ, ਉਹ ਆਪਣੇ ਆਪਣੇ ਬੂਥ ਤੇ ਡਟੇ ਹੋਏ ਆ। ਤੇ ਜੇ ਦੂਜੇ ਪਾਸੇ ਗੱਲ ਕਰੀਏ ਤਾਂ ਇੱਧਰ ਵੀ ਜਿਹੜੀ ਆਮ ਆਦਮੀ ਪਾਰਟੀ ਦਾ ਜਿਹੜਾ ਬੂਥ ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਬੂਥ ਲੱਗਿਆ ਹੋਇਆ ਵਾ। ਤੇ ਇੱਕ ਤੁਹਾਨੂੰ ਹੋਰ ਵੀ ਦੱਸ ਦਈਏ, ਵੱਖ-ਵੱਖ ਪਿੰਡਾਂ ਦਾ ਜੋ ਦੌਰਾ ਕੀਤਾ ਤੇ ਵੱਡੀ ਗਿਣਤੀ ਵਿੱਚ ਜਿਹੜੇ ਪਿੰਡਾਂ 'ਚ ਆ ਉੱਥੇ ਭਾਜਪਾ ਦਾ ਜਿਹੜਾ ਬੂਥ ਦੇਖਣ ਨੂੰ ਨਹੀਂ ਮਿਲਿਆ, ਤੇ ਪਰ ਪਿੰਡ ਬੰਗਸੀਪੁਰਾ ਵਿੱਚ ਅੱਜ ਭਾਜਪਾ ਦਾ ਬੂਥ ਜਿਹੜਾ ਵਾ ਉਹ ਲੱਗ ਚੁੱਕਿਆ ਵਾ। ਤੇ ਜਿਹੜੀ ਆਓ ਤੁਹਾਨੂੰ ਆਪਾਂ ਦੂਸਰੇ ਬੂਥਾਂ ਤੇ ਵੀ ਲੈ ਕੇ ਚੱਲਾਂਗੇ, ਵੱਖ-ਵੱਖ ਪਿੰਡਾਂ ਦੇ ਦਿਖਾਉਂਦੇ ਦ੍ਰਿਸ਼। ਚੱਲ ਹੋ ਜਾਓ, ਹੋ ਜਾਓ।
ਸਾਡਾ ਝੰਡਾ ਜ਼ਰੂਰ ਹੋਣਾ ਚਾਹੀਦਾ ਵਿੱਚ, ਇੱਥੇ ਵਾਲੇ ਝੰਡੇ ਭਾਜਪਾ ਵਾਲਿਆਂ ਕੋਲ ਜਾਣਾ ਹੋਵੇ।
ਦਰਸ਼ਕੋ, ਹੁਣ ਅਸੀਂ ਖੜੇ ਆ ਪਿੰਡ ਜਿਹੜਾ ਮੇਘ ਸਿੰਘ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਹੋਰ ਜਾ ਰਹੀਆਂ ਤੇ ਅੱਜ ਵੋਟਾਂ ਪੈ ਰਹੀਆਂ। ਤੇ ਭਾਵੇਂ ਜਿਹੜੀ ਗਰਮੀ ਭਿਆਨਕ ਪੈ ਰਹੀ ਆ, ਪਰ ਫਿਰ ਵੀ ਵੋਟਾਂ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਵਾ। ਤੇ ਜਿਹੜੇ ਉਮੀਦਵਾਰਾਂ ਦੇ ਆ, ਪਾਰਟੀਆਂ ਦੇ ਆ ਵੋਟਰ ਸਪੋਰਟਰ, ਉਹ ਵੀ ਆਪਣੇ ਆਪਣੇ ਬੂਥਾਂ ਤੇ ਡਟੇ ਹੋਏ ਆ। ਇਹ ਆਮ ਆਦਮੀ ਪਾਰਟੀ ਦਾ ਜਿਹੜਾ ਬੂਥ ਲੱਗਿਆ ਹੋਇਆ ਤੇ ਇਹਨਾਂ ਦੇ ਜਿਹੜੇ ਵੋਟਰ ਸਪੋਰਟਰ ਆ ਉਹ ਆਪਣੇ ਡਟੇ ਆ। ਤੇ ਇੱਧਰ ਮੈਂ ਦਿਖਾਊਂਗਾ ਹੁਣ ਜਿਹੜੀ ਕਾਂਗਰਸ ਪਾਰਟੀ ਦਾ ਇੱਥੇ ਬੂਥ ਲੱਗਿਆ ਤੇ ਇਹਨਾਂ ਦੇ ਜਿਹੜੇ ਵੋਟਰ ਸਪੋਰਟਰ ਆ ਉਹ ਵੀ ਆਪਣੇ ਆਪਣੇ ਬੂਥ ਤੇ ਜਿਹੜੇ ਆ ਡਟੇ ਹੋਏ ਆ ਤੇ ਵੋਟਰਾਂ ਨੂੰ ਪ੍ਰੇਰ ਰਹੇ ਆ ਵੀ ਸਾਡੀ ਪਾਰਟੀ ਨੂੰ ਜਾਂ ਸਾਡੇ ਉਮੀਦਵਾਰ ਨੂੰ ਵੋਟ ਪਾਈ ਜਾਵੇ। ਤੇ ਇੱਥੇ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦਾ ਬੂਥ ਲੱਗਿਆ ਵਾ ਤੇ ਇੱਥੇ ਭਾਜਪਾ ਦਾ ਵੀ ਜਿਹੜਾ ਬੂਥ ਲੱਗਿਆ, ਤੇ ਇੱਥੇ ਜਿਹੜਾ ਦਰਸ਼ਨ ਬਰਾੜ ਸਾਬਕਾ ਐਮਪੀ ਆ, ਉਹਨਾਂ ਦਾ ਜਿਹੜਾ ਜਿਹੜਾ ਲੜਕਾ ਵਾ ਕਮਲਜੀਤ ਸਿੰਘ ਬਰਾੜ, ਉਹਦਾ ਵੀ ਇੱਥੇ ਬੂਥ ਜਿਹੜਾ ਲੱਗ ਚੁੱਕਿਆ। ਤੁਹਾਨੂੰ ਹੋਰ ਵੀ ਵੱਖ-ਵੱਖ ਪਿੰਡਾਂ ਦੇ ਦਿਖਾਉਂਦੇ ਆ ਦ੍ਰਿਸ਼।
ਦਰਸ਼ਕੋ, ਹੁਣ ਅਸੀਂ ਖੜੇ ਆ ਪਿੰਡ ਲੀਲਾਂ ਮੇਘ ਸਿੰਘ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਤੇ ਅੱਜ ਵੋਟਾਂ ਪੈ ਰਹੀਆਂ ਤੇ ਭਾਵੇਂ ਜਿਹੜੀ ਗਰਮੀ ਭਿਆਨਕ ਪੈ ਰਹੀ ਆ, ਪਰ ਫਿਰ ਵੀ ਵੋਟਾਂ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਵਾ। ਤੇ ਜਿਹੜੇ ਉਮੀਦਵਾਰਾਂ ਦੇ ਆ, ਪਾਰਟੀਆਂ ਦੇ ਆ ਵੋਟਰ ਸਪੋਰਟਰ, ਉਹ ਵੀ ਆਪਣੇ ਆਪਣੇ ਬੂਥਾਂ ਤੇ ਡਟੇ ਹੋਏ ਆ। ਇਹ ਆਮ ਆਦਮੀ ਪਾਰਟੀ ਦਾ ਜਿਹੜਾ ਬੂਥ ਲੱਗਿਆ ਹੋਇਆ ਤੇ ਇਹਨਾਂ ਦੇ ਜਿਹੜੇ ਵੋਟਰ ਸਪੋਰਟਰ ਆ, ਉਹ ਆਪਣੇ ਡਟੇ ਆ। ਤੇ ਇੱਧਰ ਮੈਂ ਦਿਖਾਊਂਗਾ ਹੁਣ ਜਿਹੜੀ ਕਾਂਗਰਸ ਪਾਰਟੀ ਦਾ ਇੱਥੇ ਬੂਥ ਲੱਗਿਆ ਤੇ ਇਹਨਾਂ ਦੇ ਜਿਹੜੇ ਵੋਟਰ ਸਪੋਰਟਰ ਆ, ਉਹ ਵੀ ਆਪਣੇ ਆਪਣੇ ਬੂਥ ਤੇ ਜਿਹੜੇ ਆ ਡਟੇ ਹੋਏ ਆ ਤੇ ਵੋਟਰਾਂ ਨੂੰ ਪ੍ਰੇਰ ਰਹੇ ਆ ਵੀ ਸਾਡੀ ਪਾਰਟੀ ਨੂੰ ਜਾਂ ਸਾਡੇ ਉਮੀਦਵਾਰ ਨੂੰ ਵੋਟ ਪਾਈ ਜਾਵੇ। ਤੇ ਇੱਥੇ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦਾ ਬੂਥ ਲੱਗਿਆ ਵਾ ਤੇ ਇੱਥੇ ਭਾਜਪਾ ਦਾ ਵੀ ਜਿਹੜਾ ਬੂਥ ਲੱਗਿਆ ਤੇ ਇੱਥੇ ਜਿਹੜਾ ਦਰਸ਼ਨ ਬਰਾੜ ਸਾਬਕਾ ਪਿੱਛੇ ਪਿੱਛੇ ਖੜੇ ਫੋਟੋ ਕਰਨੀ ਸਾਰੀ ਸਾਰਿਆਂ ਨੂੰ। ਦਰਸ਼ਕੋ, ਹੁਣ ਅਸੀਂ ਖੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਸਰਨਜੀਤ ਸਿੰਘ ਢਿੱਲੋਂ ਦੇ, ਜਿੱਥੇ ਪਿੰਡ ਲੀਲਾਂ ਮੇਘ ਸਿੰਘ ਵਿਖੇ ਜਿਹੜਾ ਬੂਥ ਅਕਾਲੀ ਦਲ ਲੱਗਿਆ, ਜਿਹੜੇ ਉਮੀਦਵਾਰ ਦੇ ਵੋਟਰ ਤੇ ਸਪੋਰਟਰ ਆ, ਉਹ ਆਪਣੀ ਅਹਿਮ ਜ਼ਿੰਮੇਵਾਰੀ ਨਿਭਾ ਰਹੇ ਆ। ਤੇ ਜ- ਇਕੱਠ ਨੂੰ ਦੇਖ ਕੇ ਇਹਦਾ ਇਹ ਲੱਗਦਾ ਵੀ ਜਿਹੜਾ ਅਕਾਲੀ ਦਲ ਦਾ ਜਿਹੜਾ ਉਮੀਦਵਾਰ ਆ, ਇੱਥੋਂ ਲੀਡ ਲੈ ਕੇ ਜਾਵੇਗਾ। ਬਾਕੀ ਆਉਣ ਵਾਲਾ ਸਮਾਂ ਦੱਸੇਗਾ ਵੀ ਵੋਟਰ ਕਿਸ ਨੂੰ ਜਿਹੜਾ ਤਾਜ ਪਹਿਨਾਉਂਦੇ ਆ। ਤੇ ਸਾਡੇ ਨਾਲ ਹੁਣ ਨਗਰ ਜਿਹੜੇ ਆ ਸਰਪੰਚ ਸਾਬਕਾ ਪਰਮਜੀਤ ਕੌਰ, ਉਹਨਾਂ ਦੇ ਪਤੀ ਆ ਜਸਦੇਵ ਸਿੰਘ ਜੀ, ਬਹਾਦਰ ਸਿੰਘ ਤੇ ਹੋਰ ਵੀ ਜਿਹੜੇ ਨਗਰ ਦੇ ਪਤਵੰਤੇ ਸੱਜਣ ਸਾਡੇ ਨਾਲ ਇੱਥੇ ਜੁੜ ਚੁੱਕੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਅਹ, ਸਭ ਤੋਂ ਪਹਿਲਾਂ ਅਸੀਂ ਚੈਨਲ ਤੇ ਆਪਣਾ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
ਹੱਕ ਸੱਚ ਦੀ ਆਵਾਜ਼ ਚੈਨਲ ਦਾ ਅਸੀਂ ਦਰਸ਼ਕਾਂ ਤੱਕ ਸਾਡੀ ਆਵਾਜ਼ ਪਹੁੰਚਾਉਣ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਤੇ ਵੀਰ ਜੀ, ਅੱਜ ਵੋਟਾਂ ਪੈ ਰਹੀਆਂ ਵਾਂ, ਭਾਵੇਂ ਭਿਆਨਕ ਗਰਮੀ ਆ, ਪਰ ਫਿਰ ਵੀ ਲੋਕਾਂ 'ਚ ਜਿਹੜਾ ਉਤਸ਼ਾਹ ਕਾਫੀ ਪਾਇਆ ਜਾ ਰਿਹਾ ਵਾ, ਤੇ ਇਹਦੇ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਬਚਾਓ ਯਾਤਰਾ ਕੱਢੀ ਆ, ਉਹਦਾ ਬਹੁਤ ਪ੍ਰਭਾਵ ਪਿਆ ਔਰ ਪੰਜਾਬ ਦੇ ਵਿੱਚ ਬਹੁਤ ਵਧੀਆ ਵੇਵ ਅਕਾਲੀ ਦਲ ਦੇ ਹੱਕ ਦੇ ਵਿੱਚ ਬਣ ਗਈ ਹੈ ਤੇ ਵੋਟਰਾਂ ਦੇ ਵਿੱਚ ਇੰਨੀ ਗਰਮੀ ਦੇ ਬਾਵਜੂਦ ਵੀ ਵੋਟ ਪਾਉਣ ਦਾ ਬਹੁਤ ਉਤਸ਼ਾਹ ਹੈ। ਔਰ ਅਸੀਂ ਉਮੀਦ ਕਰਦੇ ਹਾਂ ਵੀ ਪਿੰਡ ਲੀਲਾਂ ਮੇਘ ਸਿੰਘ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਜੀ ਢਿੱਲੋਂ ਨੂੰ ਲੀਡ ਨਾਲ ਜਿਤਾ ਕੇ ਪਾਰਲੀਮੈਂਟ ਭੇਜਾਂਗੇ।
ਠੀਕ ਹੈ ਜੀ। ਜਿਸ ਤਰ੍ਹਾਂ ਅੱਗੇ ਦੇਖਣ ਜਾਏ, ਜਿਵੇਂ ਲੀਲਾ ਮੇਘ ਸਿੰਘ ਚੋਣਾਂ ਹੁੰਦੀਆਂ ਵਾ ਤੇ ਹਰੇਕ ਵਾਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਇੱਥੋਂ ਲੀਡ ਲੈ ਕੇ ਜਾਂਦਾ ਜੀ, ਤੇ ਅੱਜ ਦੀ ਸਥਿਤੀ ਕਿਵੇਂ ਲੱਗ ਰਹੀ ਆ?
ਅੱਜ ਦੀ ਸਥਿਤੀ ਭਾਵੇਂ ਕੁਝ ਵੀ ਹੈ, ਇਹਨਾਂ ਨਾਲ ਅਕਾਲੀ ਦਲ ਤੇ ਬੀਜੇਪੀ ਦਾ ਭਾਵੇਂ ਸਮਝੌਤਾ ਵਿਚਾਲੇ ਟੁੱਟ ਗਿਆ, ਪਰੰਤੂ ਫੇਰ ਵੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕੈਂਡੀਡੇਟ ਹੈ, ਉਹ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨਾਲੋਂ ਵੱਧ ਤੋਂ ਵੱਧ ਵੋਟਾਂ ਲੈ ਕੇ ਪਾਰਲੀਮੈਂਟ ਜਾਊਗਾ।
ਠੀਕ ਹੈ ਜੀ। ਤੇ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਆ ਜੀ?
ਵੋਟਾਂ ਨੂੰ ਅਸੀਂ ਅਪੀਲ ਕਰਦੇ ਵੀ ਭਾਵੇਂ ਬਿਲਕੁਲ ਠੀਕ ਆ ਵੀ ਗਰਮੀ ਦਾ ਮੌਸਮ ਹੈਗਾ, ਪਰ ਪਾਰਟੀ ਦੇ ਪਿਆਰ ਨੂੰ ਤੇ ਸੁਖਬੀਰ ਸਿੰਘ ਦੀ ਵਧੀਆ ਸੋਚ ਦਾ ਕਰਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਜਿਤਾਉਣ ਵਾਸਤੇ ਵੱਧ ਤੋਂ ਵੱਧ ਆਪਣਾ ਕੰਮ ਧੰਦਾ ਛੱਡ ਕੇ ਵੋਟ ਪਾਉਣ ਦੀ ਕੋਸ਼ਿਸ਼ ਕਰੋ।
ਇਹ ਵੀਰ ਜੀ, ਕਈ ਵਾਰੀ ਇਸ ਤਰ੍ਹਾਂ ਹੁੰਦਾ ਵਾ, ਜਿਹੜੀਆਂ ਸੱਤਾਧਾਰੀਆਂ ਪਾਰਟੀਆਂ ਵਾ ਉਹ ਚੋਣਾਂ ਸਮੇਂ ਥੋੜਾ ਬਹੁਤਾ ਕਿਤੇ ਨਾ ਕਿਤੇ ਧੱਕਾ ਜਿਹੜਾ ਕਰ ਜਾਂਦੀਆਂ ਵਾ, ਤੇ ਇਸ ਵਾਰ ਤਾਂ ਨਹੀਂ ਇਦਾਂ ਦੇਖਣ ਨੂੰ ਮਿਲਿਆ ਕੁਛ?
ਦੇਖੋ ਜੀ, ਸੱਤਾਧਾਰੀ ਪਾਰਟੀ ਜਿਹੜੀ ਹੈ ਉਹ ਆਮ ਤਕਰੀਬਨ ਤਕਰੀਬਨ ਇਹ ਕੁਝ ਅੱਗੇ ਵੀ ਕਰਦੀ ਆ ਤੇ ਥੋੜਾ ਬਹੁਤਾ ਹੁਣ ਵੀ ਹੋ ਰਿਹਾ, ਪਰ ਪਿੰਡ ਲੀਲਾਂ ਮੇਘ ਸਿੰਘ ਦੇ ਵਿੱਚ ਇੱਕ ਮਹਾਜਨੀ ਪਿੰਡ ਹੋਣ ਦੇ ਨਾਤੇ ਕੋਈ ਇਹੋ ਜਿਹੀ ਤਕਰਾਰ ਵਾਲੀ ਸਥਿਤੀ ਨਹੀਂ ਹੈਗੀ ਤੇ ਵੋਟਰ ਬੜੇ ਉਤਸ਼ਾਹ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾ ਰਹੇ ਨੇ।
ਠੀਕ ਹੈ ਜੀ, ਧੰਨਵਾਦ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਤੇ ਵੋਟਾਂ ਪੈ ਰਹੀਆਂ ਵਾ, ਤੇ ਅੱਜ ਪਿੰਡ ਲੀਲਾਂ ਮੇਘ ਸਿੰਘ ਵਿੱਚ ਜਿਹੜਾ ਸਾਬਕਾ ਜਿਹੜਾ ਮੰਤਰੀ ਆ ਦਰਸ਼ਨ ਸਿੰਘ ਬਰਾੜ, ਉਹਨਾਂ ਦਾ ਲੜਕਾ ਕਮਲਜੀਤ ਸਿੰਘ ਬਰਾੜ, ਉਹ ਵੀ ਚੋਣ ਮੈਦਾਨ ਵਿੱਚ ਅੱਜ ਚੋਣ ਲੜ ਰਿਹਾ ਵਾ ਤੇ ਪਿੰਡ ਲੀਲਾਂ ਮੇਘ ਸਿੰਘ ਵਿਖੇ ਬੂਥ ਲੱਗ ਗਿਆ ਤੇ ਸਾਡੇ ਨਾਲ ਇੱਥੇ ਨੌਜਵਾਨ ਜੁੜ ਚੁੱਕੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ ਵੀ ਕਿਸ ਤਰ੍ਹਾਂ ਚੋਣਾਂ ਸਥਿਤੀ ਆ ਤੇ ਚੋਣਾਂ ਲੈ ਕੇ ਕੀ ਕਹਿੰਦੇ ਆ ਤੇ ਕਿੰਨੀਆਂ ਕੁ ਵੋਟਾਂ ਇਹ ਪਿੰਡ ਵਿੱਚੋਂ ਪੈ ਜਾਣਗੀਆਂ। ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਕੀ ਨਾਂ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਹਰਵੀਰ ਸਿੰਘ ਹੈ ਜੀ।
ਹੂੰ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹਾਂਜੀ, ਇੱਥੇ ਕਮਲਜੀਤ ਸਿੰਘ ਬਰਾੜ ਦੇ ਪਿਤਾ ਜੋ ਦਰਸ਼ਨ ਸਿੰਘ ਬਰਾੜ ਹੈ ਜੀ, ਉਹਨਾਂ ਨੇ ਬਹੁਤ ਪਹਿਲਾਂ ਯੋਗਦਾਨ ਸਾਡੇ ਪਿੰਡ ਨੂੰ ਬਹੁਤ ਵਧੀਆ ਕੰਮ ਉਪਰਾਲਾ ਜਾਣੀ ਕਿ ਕੀਤਾ ਹੋਇਆ ਉਹਨਾਂ ਦਾ। ਤੇ ਹੁਣ ਵੋਟਾਂ ਦਾ ਜੇ ਆਪਾਂ ਕਹਿ ਦਈਏ ਕਮਲਜੀਤ ਬਰਾੜ ਦੇ ਪ੍ਰਤੀ ਬਹੁਤ ਜ਼ਿਆਦਾ ਯੋਗਦਾਨ ਆ, ਜਾਣੀ ਕਿ ਗੁਪਤ ਵੋਟ ਬਹੁਤ ਵਧੀਆ, ਜਾਣੀ ਕਿ ਊਂ ਵੀ ਮੁੰਡੇ ਆ ਵਧੀਆ, ਦੇਖੋ ਖੁੱਲ੍ਹ ਕੇ ਸਾਰੇ ਵਧੀਆ ਬੈਠੇ ਆ, ਬਹੁਤ ਵਧੀਆ ਜਾਣੀ ਕਿ ਯੋਗਦਾਨ ਕਰ ਰਹੇ ਆ ਸਾਡੇ, ਠੀਕ ਵਧੀਆ। ਹਾਂਜੀ,
ਤੇ ਇਸ ਪਿੰਡ ਚੋਂ ਕਿੰਨੀਆਂ ਕੁ ਵੋਟਾਂ ਪੈਣ ਦੀ ਉਮੀਦ ਆ ਜੀ ਉਹਨੂੰ?
ਵੋਟਾਂ ਤਕਰੀਬਨ ਜੀ ਅੱਧੋ ਅੱਧ ਤਾਂ ਅਸੀਂ ਕਰ ਦਾਂਗੇ ਜੀ, ਲੈ ਜਾਂਗੇ ਕੰਮ ਖਿੱਚ ਕੇ ਜਾਣੀ ਕਿ। ਹਾਂਜੀ, ਇੰਨੇ ਕੁ ਤਾਂ ਅਸੀਂ ਉਮੀਦ ਕਰਦੇ ਹਾਂ, ਜਿੰਨਾ ਅਸੀਂ ਪਿੰਡ 'ਚ ਜਾਣੀ ਕਿ ਵਿਚਰੇ ਹਾਂ, ਲੋਕਾਂ ਪ੍ਰਤੀ ਬਸ ਸੁਣੀ ਆ ਉਹਨਾਂ ਦੀ ਆਵਾਜ਼, ਬਹੁਤ ਵਧੀਆ ਹੰਗਾਰਾ ਜੀ ਭਾਈ ਨੂੰ, ਬਹੁਤ ਵਧੀਆ।
ਦਰਸ਼ਕੋ, ਇਹਨਾਂ ਨੇ ਦਾਅਵਾ ਕੀਤਾ ਕਿ ਇਸ ਪਿੰਡ ਵਿੱਚੋਂ ਕਰੀਬ ਅੱਧੀਆਂ ਵੋਟਾਂ ਕਮਲਜੀਤ ਬਰਾੜ ਦੇ ਹੱਕ ਵਿੱਚ ਭੁਗਤਣਗੀਆਂ। ਹੁਣ ਇਹ ਤਾਂ ਚਾਰ ਜੂਨ ਨੂੰ ਹੀ ਪਤਾ ਲੱਗੂਗਾ ਵੀ ਕਿਸ ਦੇ ਹੱਕ ਵਿੱਚ ਕਿੰਨੀਆਂ ਵੋਟਾਂ ਭੁਗਤਦੀਆਂ ਜਾਂ ਇਸ ਪਿੰਡ ਵਿੱਚੋਂ ਕਿੰਨੀਆਂ ਵੋਟਾਂ ਪੈਂਦੀਆਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ।